ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਈ ਦਿਨ ਤੋਂ ਜਿਹੜਾ ਰੌਲਾ ਪੈ ਰਿਹਾ ਨਾਨਕਸਰੀਆਂ ਦਾ, ਸੋ ਇਹ ਇੱਕ ਬੀਬੀ ਨੇ ਬਹੁਤ ਹੀ ਸੋਹਣੀ ਵਾਰ ਦੇ ਵਿੱਚ ਇਹਨਾਂ ਦੇ ਕਾਰਨਾਮੇ ਜਿਹੜੇ ਗਾ ਕੇ ਆਪ ਜੀ ਦੇ ਸਾਹਮਣੇ ਪੇਸ਼ ਕੀਤੇ ਨੇ। ਉਹ ਇਹ ਵੀਡੀਓ ਪਾਉਣ ਦਾ ਮਤਲਬ ਸਿਰਫ ਇੰਨਾ ਹੈ ਕਿ ਸਾਧ ਸੰਗਤ ਜੀ, ਬੀਬੀਓ, ਭੈਣੋ, ਇਹ ਤੇ ਜੋ ਕੁਛ ਕਰਦੇ ਨੇ ਕਰ ਹੀ ਰਹੇ ਨੇ, ਪਰ ਘੱਟੋ ਘੱਟ ਤੁਸੀਂ ਸੁਚੇਤ ਹੋ। ਧੀਆਂ ਭੈਣਾਂ ਨੂੰ ਇਸ ਤਰ੍ਹਾਂ ਡੇਰਿਆਂ 'ਤੇ ਭੇਜਣਾ, ਚਿੱਟੇ ਚੋਲੇ ਵੇਖ ਕੇ ਇਹਨਾਂ ਦੇ ਪਿੱਛੇ ਜਿਹੜੇ ਇਹਨਾਂ ਦੇ ਕਾਲੇ ਦਿਲ ਨੇ ਉਹ ਨਜ਼ਰ ਨਹੀਂ ਆਉਂਦੇ। ਹਰ ਕਿਸੇ ਦੇ ਚਿੱਟੇ ਚੋਲੇ ਵੇਖ ਕੇ ਅੱਖਾਂ ਮੀਟ ਕੇ ਭਰੋਸਾ ਨਾ ਕਰਿਆ ਕਰੋ। ਭਾਈ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ 'ਤੇ ਭਰੋਸਾ ਕਰਨਾ, ਸਤਿਗੁਰੂ ਤੇ ਕਹਿੰਦੇ ਨੇ, ਮਨੁੱਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਇਹਨਾਂ ਡੇਰਿਆਂ ਨੂੰ ਛੱਡੋ, ਗੁਰੂ ਘਰ ਨਾਲ ਜੁੜੋ। ਇਹ ਜਿਹੜੀ ਕਵਿਤਾ ਹੈ ਢਾਡੀ ਬੀਬੀਆਂ ਨੇ ਗਾਈ ਹੈ, ਕਵਿਤਾ ਦੇ ਨਾਲ ਨਾਲ ਕੁਝ ਵਿੱਚ ਕਲਿੱਪਾਂ ਕੱਟ ਕੇ ਜਿਹੜੀਆਂ ਪਾਈਆਂ ਨੇ, ਉਹ ਵੀਡੀਓ ਜ਼ਰੂਰ ਦੇਖਿਓ ਔਰ ਉਹਨੂੰ ਦੇਖ ਕੇ ਸੁਚੇਤ ਹੋਇਓ। ਜਿਹੜੇ ਨਾਨਕਸਰੀਏ ਨੇ ਉਹ ਬੇਸ਼ੱਕ ਨਾ ਦੇਖਣ, ਪਰ ਵੇਖ ਕੇ ਇਹਨੂੰ ਲਾਇਕ ਤੇ ਸ਼ੇਅਰ ਅੱਗੇ ਜ਼ਰੂਰ ਕਰ ਦਿਓ ਤਾਂ ਕਿ ਇਹ ਸਭ ਦੇ ਤੱਕ ਪਹੁੰਚੇ, ਇਹਨਾਂ ਤੋਂ ਸਾਰੇ ਸੁਚੇਤ ਹੋ ਜਾਣ।
ਫਤਿਹ। ਅਸੀਂ ਸਾਰੇ ਜਾਣਦੇ ਹੀ ਹਾਂ, ਕੱਲ ਪਰਸੋਂ ਦਾ ਬੜਾ ਰੌਲਾ ਪਿਆ ਹੈ, ਕਿਉਂਕਿ ਚਿੱਟੇ ਕੱਪੜਿਆਂ ਦੇ ਪਿੱਛੇ ਕਾਲੇ ਕਾਰਨਾਮੇ ਕਰਨ ਵਾਲਿਆਂ ਦੀਆਂ ਕਰਤੂਤਾਂ ਜੱਗ ਜ਼ਾਹਰ ਕਰ ਦਿੱਤੀਆਂ ਗਈਆਂ ਨੇ ਭਾਈ ਅੰਮ੍ਰਿਤਪਾਲ ਮਹਿਰੋਂ ਵੱਲੋਂ। ਇੱਕ ਪਾਸੇ ਇਹ ਨਾਨਕਸਰੀਏ ਬਾਬੇ ਕਹਿੰਦੇ ਨੇ ਸਾਡੀ ਸਟੇਜ ਤੋਂ ਬੀਬੀਆਂ ਕੀਰਤਨ ਨਹੀਂ ਕਰ ਸਕਦੀਆਂ, ਬੀਬੀਆਂ ਸਟੇਜ ਤੋਂ ਢਾਡੀ ਵਾਰਾਂ ਨਹੀਂ ਗਾ ਸਕਦੀਆਂ, ਬੀਬੀਆਂ ਸਾਡੀ ਸਟੇਜ ਤੇ ਬੈਠ ਨਹੀਂ ਸਕਦੀਆਂ। ਪਰ ਦੂਸਰੇ ਪਾਸੇ ਇਹਨਾਂ ਦੇ ਭੋਰਿਆਂ ਦੇ ਵਿੱਚ ਜੋ ਬੀਬੀਆਂ ਦੇ ਨਾਲ ਕਾਰਨਾਮੇ ਹੁੰਦੇ ਨੇ ਉਹ ਸਾਰਿਆਂ ਦੇ ਸਾਹਮਣੇ ਆ ਚੁੱਕੇ ਨੇ। ਤੇ ਫਿਰ ਕਿਸੇ ਸ਼ਾਇਰ ਨੇ ਲਿਖਿਆ ਏ, ਉਹ ਕਹਿੰਦਾ ਥਾਂ ਥਾਂ ਤੇ ਖੁੱਲ ਗਏ ਡੇਰੇ, ਸਾਧੂ ਘੱਟ ਤੇ ਵੱਧ ਲਟੇਰੇ, ਵਿਹਲੜ ਮੌਜਾਂ ਕਰਦੇ ਨੇ, ਐਡੇ ਲੋਕ ਬੇਸ਼ਰਮ ਜੋ ਗੁਰੂ ਗ੍ਰੰਥ ਨੂੰ ਛੱਡ ਕੇ ਸਾਧੂ
ਹੁੰਦੀ। ਸਭ ਤੋਂ ਵੱਡਾ ਸਤਯੁਗ ਮੰਨਿਆ ਜਾਂਦਾ ਨਾ। ਬ੍ਰਹਮਾ ਵਰਗੇ ਆਪਣੀ ਲੜਕੀ ਦੇ ਢਮਾਏਵਾ ਹੋਵੇ, ਇੰਦਰ ਵਰਗੇ ਡੋਲ ਗਏ, ਉਦੋਂ ਦੱਸੋ ਤੇ ਸਤਸੰਗ ਸਤਯੁਗ ਸੀ, ਉਹਦੇ ਕਲਯੁਗ ਆ। ਇਹ ਕੋਈ ਪਤਾ ਵਾ ਕਿ ਕਿਹੜੇ ਵੇਲੇ ਕਿਹੜੇ ਕਿਉਂ ਮੈਂ ਇੱਥੇ 50 ਬੀਬੀਆਂ ਤਕੜੀਆਂ ਕਰ ਦੇਣਾ ਜੀ, ਇਹੋ ਜਿਹੇ ਕੰਮ ਕਰਦੇ ਹੋ।
ਚਲਾਇਆ।
ਅੱਜ ਕੱਲ ਪੈਸੇ ਦਾ ਜ਼ੋਰ, ਜੋ ਮਰਜ਼ੀ ਕਰਾ ਲਓ ਬੀਬੀ ਕੋਲ।
ਖਾਲਸਾ ਜੀਓ, ਅਸੀਂ ਕਹਿੰਦੇ ਸੌਦਾ ਸਾਧ ਨੇ ਜਿਹੜਾ ਬਲਾਤਕਾਰ ਕੀਤਾ ਆਪਣੇ ਭੋਰੇ ਅੰਦਰ, ਪਰ ਦੂਸਰੇ ਪਾਸੇ ਇਹ ਚਿੱਟੀ ਸਿਉਂਕ ਜਿਹੜੀ ਸਾਡੀ ਕੌਮ ਨੂੰ ਲੱਗੀ ਆ, ਜੱਟ ਕੱਪੜੀਏ ਸਾਧਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਇਹਨਾਂ ਸਾਧਾਂ ਦੀਆਂ ਕਾਲੀਆਂ ਕਰਤੂਤਾਂ ਨੂੰ ਬੀਬੀ ਲਵਲੀਨ ਕੌਰ, ਬੀਬੀ ਹੁਸਨਪ੍ਰੀਤ ਕੌਰ, ਸਰੰਗੀ ਮਾਸਟਰ ਭਾਈ ਸਾਹਿਬ ਭਾਈ ਰੇਸ਼ਮ ਸਿੰਘ ਜੀ, ਦਾਸ ਬੀਬੀ ਵੀਰਪਾਲ ਕੌਰ ਖਾਲਸਾ, ਸਮਾਲ ਸਰਵਲਾ ਇੰਟਰਨੈਸ਼ਨਲ ਢਾਡੀ ਜਥਾ ਹੈ ਆ ਬਿਆਨ ਕਰਦਾ ਬਈ।
ਸੌਦਾ ਸਾਧ ਨੂੰ ਪਿੱਛੇ ਛੱਡ ਕੇ ਨਾਨਕਸਰੀਏ ਬਾਬੇ, ਸੌਦਾ ਸਾਧ ਨੂੰ ਪਿੱਛੇ ਛੱਡ ਗਏ ਨਾਨਕਸਰੀਏ ਬਾਬੇ ਹੋ।
ਕਰੀ ਰੱਖਦੇ ਕਾਰਾ ਤੀਜੇ ਦਿਨ ਹੀ ਨਾਨਕਸਰੀਏ। ਕਰਕੇ ਅੱਖਾਂ ਬੰਦ ਕਿਵੇਂ ਕਰਤੂਤਾਂ ਪੁੱਠੀਆਂ ਜਰੀਏ। ਕਰਕੇ ਅੱਖਾਂ ਬੰਦ ਕਿਵੇਂ ਕਰਤੂਤਾਂ ਪੁੱਠੀਆਂ ਜਰੀਏ ਹੋ।
ਪਾਪ ਛਿਪਿਆ ਚਿੱਟੇ ਚੋਲਿਆਂ ਥੱਲੇ ਬੇਹਿਸਾਬੇ ਹੋ।
ਸੌਦਾ ਸਾਧ ਨੂੰ ਪਿੱਛੇ ਛੱਡ ਗਏ
ਨਾਨਕਸਰੀਏ ਬਾਬੇ।
ਸੌਦਾ ਸਾਧ ਨੂੰ ਪਿੱਛੇ ਛੱਡ ਗਏ
ਨਾਨਕਸਰੀਏ ਬਾਬੇ ਹੋ।
ਪੈਸੇ ਨਾਲ ਜੋ ਮਰਜ਼ੀ ਕਰ ਲੋ, ਬਿਆਨ ਲੱਖੇ ਨੇ ਲਾਇਆ। ਦਾੜ੍ਹੀ ਦੇ ਵਿੱਚ ਕਿਣਕਾ ਚੋਰ ਦੇ ਸਭ ਨੂੰ ਨਜ਼ਰੀਂ ਆਇਆ। ਦਾੜ੍ਹੀ ਦੇ ਵਿੱਚ ਕਿਣਕਾ ਚੋਰ ਦੇ ਸਭ ਨੂੰ ਨਜ਼ਰੀਂ ਆਇਆ ਹੋ।
ਸ਼ੌਕ ਦਾ ਏਦਾਂ ਰੱਖੇ ਜਿੱਦਾਂ ਰੱਖੇ ਰਾਜਾ ਨਾਭੇ ਹੋ।
ਸੌਦਾ ਸਾਧ ਨੂੰ ਪਿੱਛੇ ਛੱਡ ਗਏ
ਨਾਨਕਸਰੀਏ ਬਾਬੇ।
ਸੌਦਾ ਸਾਧ ਨੂੰ ਪਿੱਛੇ ਛੱਡ ਗਏ
ਨਾਨਕਸਰੀਏ ਬਾਬੇ ਹੋ।
ਬੂਵਣਿਆਂ ਨੂੰ ਅੰਮ੍ਰਿਤ ਮਹਿਰੋਂ ਹੋ। ਬੂਵਣਿਆਂ ਨੂੰ ਅੰਮ੍ਰਿਤ ਮਹਿਰੋਂ ਕਾਲ ਆਪਣਾ ਜਾਪੇ। ਕਾਰਨਾਮੇ ਜਗ ਜ਼ਾਹਰ ਕਰਦਾ ਪਾਉਂਦਾ ਬੜੇ ਸਿਆਪੇ। ਕਾਰਨਾਮੇ ਜਗ ਜ਼ਾਹਰ ਕਰਦਾ ਪਾਉਂਦਾ ਬੜੇ ਸਿਆਪੇ ਹੋ।
ਬੇਸ਼ਰਮਾਂ ਦਾ ਢੋਲਾ ਮਾਰਦਾ ਸ਼ਰੇਆਮ ਹੀ ਦਾਬੇ ਹੋ।
ਸੌਦਾ ਸਾਧ ਨੂੰ ਪਿੱਛੇ ਛੱਡ ਗਏ
ਨਾਨਕਸਰੀਏ ਬਾਬੇ।
ਸੌਦਾ ਸਾਧ ਨੂੰ ਪਿੱਛੇ ਛੱਡ ਗਏ
ਨਾਨਕਸਰੀਏ ਬਾਬੇ ਹੋ।
ਜੋਨੀ ਜੋਨੀ ਜਸ ਪਾਪਾ ਵੀ ਕਹਿੰਦਾ ਗੱਲ ਨਿਬੇੜੋ।
ਸੰਪਰਦਾਵਾਂ ਸਭ ਸਤਿਕਾਰਯੋਗ ਹੈ ਜੀ, ਪਰ ਇੱਕਾ ਦੁੱਕਾ ਕੁਕਰਮੀ ਹਰ ਥਾਂ ਮਿਲ ਜਾਊਗਾ।
ਜੋਨੀ ਜੋਨੀ ਜਸ ਪਾਪਾ ਵੀ ਕਹਿੰਦਾ ਗੱਲ ਨਿਬੇੜੋ।
ਬਾਬਾ ਜੀ ਦੇ ਕੁਕਰਮਾਂ ਦੀ ਗੱਲ ਨਾ ਕੋਈ ਛੇੜੋ। ਬਾਬਾ ਜੀ ਦੇ ਕੁਕਰਮਾਂ ਦੀ ਗੱਲ ਨਾ ਕੋਈ ਛੇੜੋ।
ਅਕਾਲ ਤਖਤ ਤੇ ਕਹਿੰਦਾ ਆ ਕੀ ਕਰੀਏ ਬੈਠ ਹਿਸਾਬੇ ਹੋ।
ਸੌਦਾ ਸਾਧ ਨੂੰ ਪਿੱਛੇ ਛੱਡ ਕੇ ਨਾਨਕਸਰੀਏ ਬਾਬੇ। ਸੌਦਾ ਸਾਧ ਨੂੰ ਪਿੱਛੇ ਛੱਡ ਕੇ ਨਾਨਕਸਰੀਏ ਬਾਬੇ ਹੋ। ਚਿੰਬੜੀ ਚਿੱਟੀ ਸਿਉਂਕ ਕੌਮ ਨੂੰ, ਹੋ ਹੋ ਹੋ। ਚਿੰਬੜੀ ਚਿੱਟੀ ਸਿਉਂਕ ਕੌਮ ਨੂੰ ਅੰਗਰੇਜ਼ਾਂ ਦੀ ਦਾਸੀ। ਸਾਧ ਚੌਂਕੜੀ ਬੂ ਬਣਿਆ ਦੀ ਦਿੱਲੀ ਦੀ ਵੀ ਮਾਸੀ। ਸਾਧ ਚੌਂਕੜੀ ਬੂ ਬਣਿਆ ਦੀ ਦਿੱਲੀ ਦੀ ਵੀ ਮਾਸੀ ਹੋ।
ਮੱਖਣ ਸਿੰਘ ਮੁਸਾਫਰੀ ਉੱਤਰ ਚੱਲੇ ਪਾਏ ਨਕਾਬੇ ਹੋ।
ਸੌਦਾ ਸਾਧ ਨੂੰ ਪਿੱਛੇ ਛੱਡ ਕੇ ਨਾਨਕਸਰੀਏ ਬਾਬੇ। ਸੌਦਾ ਸਾਧ ਨੂੰ ਪਿੱਛੇ ਛੱਡ ਕੇ ਨਾਨਕਸਰੀਏ ਬਾਬੇ ਹੋ।
ਸੌਦਾ ਸਾਧ ਨੂੰ ਪਿੱਛੇ ਛੱਡ ਕੇ ਨਾਨਕਸਰੀਏ ਬਾਬੇ ਹੋ।